ਮੁਸਕਾਨ ਨਾਮ ਦੀ ਇਸ ਕੁੜੀ ਨੂੰ ਇਸ ਦੀ ਮਕਾਨ ਮਾਲਕਨ ਨੇ ਕਿਹਾ ਵੀ ਤੂੰ ਘਰ ਦਾ ਕਮਰਾ ਖਾਲੀ ਕਰ ਦੇ। ਤੇ ਜਦੋਂ ਕਮਰਾ ਖਾਲੀ ਕਰਨ ਵਾਸਤੇ ਦੋ ਮਜ਼ਦੂਰ ਲਿਆਏ ਗਏ ਜੋ ਗੱਡੀ ਦੇ ਵਿੱਚ ਸਮਾਨ ਲੱਦਦੇ ਪਏ ਸੀ, ਉਹਨਾਂ ਨੇ ਇੱਕ ਇੱਕ ਕਰਕੇ ਪੂਰੇ ਘਰ ਦਾ ਸਮਾਨ ਲੱਦ ਦਿੱਤਾ। ਲਾਸਟ ਦੇ ਵਿੱਚ ਉਹਨਾਂ ਮਜ਼ਦੂਰਾਂ ਨੂੰ ਇੱਕ ਡਰਮ ਮਿਲਿਆ। ਤਾਂ ਉਸ ਡਰਮ ਨੂੰ ਖਿੱਚ-ਖਿੱਚ ਕੇ ਬਾਹਰ ਲੈ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉਹਨਾਂ ਮਜ਼ਦੂਰਾਂ ਕੋਲੋਂ ਡਰਮ ਹਿੱਲ ਨਹੀਂ ਸੀ ਰਿਹਾ ਕਿਉਂਕਿ ਉਹ ਬਹੁਤ ਜ਼ਿਆਦਾ ਭਾਰੀ ਸੀ। ਤਾਂ ਫਿਰ ਗਲਤੀ ਦੇ ਨਾਲ ਮਜ਼ਦੂਰ ਜਦੋਂ ਸਮਾਨ ਚੱਕ ਰਹੇ ਸੀ, ਉਹ ਡਰਮ ਦਾ ਢੱਕਣ ਖੁੱਲ੍ਹ ਗਿਆ। ਢੱਕਣ ਖੁੱਲ੍ਹਦੇ ਸਾਰ ਹੀ ਉਸ ਡਰਮ ਦੇ ਵਿੱਚੋਂ ਬੜੀ ਗੰਦੀ ਸਮੈਲ ਮਿੰਟਾਂ ਦੇ ਵਿੱਚ ਉਸ ਘਰ 'ਚ ਫੈਲ ਗਈ। ਜਦੋਂ ਇਸ ਸਮੈਲ ਨੂੰ ਉਹਨਾਂ ਮਜ਼ਦੂਰਾਂ ਨੇ ਸੁੰਘਿਆ ਤਾਂ ਉਹ ਘਬਰਾ ਗਏ। ਉਹਨਾਂ ਨੂੰ ਲੱਗਾ ਵੀ ਬਹੁਤ ਜ਼ਿਆਦਾ ਗੜਬੜ ਹੈਗੀ ਆ। ਉਹ ਭੱਜ ਕੇ ਸਿੱਧਾ ਹੀ ਪੁਲਿਸ ਸਟੇਸ਼ਨ ਪਹੁੰਚੇ। ਪੁਲਿਸ ਵਾਲਿਆਂ ਨੂੰ ਜਦੋਂ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਤਾਂ ਪੁਲਿਸ ਵਾਲਿਆਂ ਨੇ ਬਿਨਾਂ ਟਾਈਮ ਵੇਸਟ ਕੀਤੇ ਉਸ ਘਰ ਦੇ ਵਿੱਚ ਪਹੁੰਚੇ। ਉਦੋਂ ਤੱਕ ਉਹ ਜਿਹੜੀ ਕੁੜੀ ਸੀ ਮੁਸਕਾਨ ਉੱਥੋਂ ਦੀ ਜਾ ਚੁੱਕੀ ਸੀ। ਤਾਂ ਫਿਰ ਪੁਲਿਸ ਵਾਲਿਆਂ ਨੇ ਉਸ ਡਰਮ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ, ਪੁਲਿਸ ਵਾਲਿਆਂ ਕੋਲੋਂ ਵੀ ਉਹ ਡਰਮ ਨਹੀਂ ਖਿੱਚ ਹੋਇਆ। ਫਿਰ ਪੰਜ ਸੱਤ ਜਣਿਆਂ ਨੇ ਰਲ ਕੇ ਮਿਲ ਕੇ, ਜਿੱਦਾਂ ਕਿ ਤੁਸੀਂ ਆ ਵੀਡੀਓ ਦੇ ਵਿੱਚ ਦੇਖੋ, ਘੜੀਸ ਕੇ ਉਸ ਡਰਮ ਨੂੰ ਗੱਡੀ ਦੇ ਵਿੱਚ ਲੱਦ ਕੇ ਲੈਬ ਦੇ ਵਿੱਚ ਟੈਸਟ ਕਰਨ ਵਾਸਤੇ ਲੈ ਕੇ ਗਏ। ਤਾਂ ਜਿੱਦਾਂ ਹੀ ਪੁਲਿਸ ਵਾਲਿਆਂ ਨੇ ਉਸ ਡਰਮ ਨੂੰ ਖੋਲ੍ਹਿਆ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਸੀਮਟ ਭਰਿਆ ਹੋਇਆ ਸੀ, ਤਾਂ ਸਮੈਲ ਬਹੁਤ ਗੰਦੀ ਆ ਰਹੀ ਸੀ। ਉਹਨੂੰ ਵੱਢ ਕੇ ਉਹਦੇ ਵਿੱਚ ਜਿਹੜਾ ਭਰਿਆ ਸੀਮਟ ਸੀ ਉਹਨੂੰ ਤੋੜਿਆ ਤਾਂ ਪੁਲਿਸ ਵਾਲਿਆਂ ਦੀਆਂ ਵੀ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਉਹਦੇ ਵਿੱਚ ਇੱਕ ਇਨਸਾਨ ਦਾ ਸਿਰ ਵੱਢਿਆ ਹੋਇਆ ਸੀ, ਦੋ ਹੱਥਾਂ ਦੀਆਂ ਕਲਾਈਆਂ ਤਾਂ ਪੂਰਾ ਧੜ, ਲੱਤਾਂ, ਬਾਹਾਂ ਉਸਦੇ ਵਿੱਚ ਵੱਢ ਕੇ ਟੋਟਲ ਪੰਦਰਾਂ ਟੁਕੜੇ ਕੀਤੇ ਹੋਏ ਸੀ ਉਸ ਡਰਮ ਦੇ ਵਿੱਚ। ਇਹ ਕੇਸ ਬਹੁਤ ਹੀ ਜ਼ਿਆਦਾ ਸਪੀਡ ਦੇ ਨਾਲ ਵਾਇਰਲ ਹੋਇਆ। ਇਹਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋਈਆਂ, ਜੋ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਪੂਰੇ ਟੀਵੀ ਚੈਨਲਾਂ ਦੇ ਉੱਤੇ ਸਿਰਫ ਇੱਕੋ ਹੀ ਕੇਸ ਚੱਲਦਾ ਪਿਆ, ਮੁਸਕਾਨ, ਸਾਹਿਲ ਤੇ ਸੌਰਵ। ਕੌਣ ਸੀਗਾ ਇਹ ਸੌਰਵ ਤੇ ਕੌਣ ਸੀਗੀ ਇਹ ਮੁਸਕਾਨ ਤੇ ਉਸ ਡਰਮ ਦੇ ਵਿੱਚ ਕਿਸ ਦੀ ਬੋਡੀ ਸੀਗੀ? ਅੱਜ ਦਾ ਸਾਰਾ ਕੇਸ ਇਸ ਟੌਪਿਕ ਤੇ ਹੋਣ ਵਾਲਾ, ਕੱਲੀ ਕੱਲੀ ਡਿਟੇਲ ਦੇ ਨਾਲ ਇਸ ਕੇਸ ਨੂੰ ਤੁਹਾਨੂੰ ਦੱਸਿਆ ਜਾਊਗਾ। ਤਾਂ ਪਲੀਜ਼ ਬੱਚੇ ਇਸ ਵੀਡੀਓ ਤੋਂ ਦੂਰ ਰਹਿਣ, ਤਾਂ ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਸਿੱਧਾ ਅੱਜ ਦੇ ਕੇਸ ਵੱਲ। ਦੋਸਤੋ, ਕੇਸ ਸਟਾਰਟ ਹੁੰਦਾ ਦੋ ਹਜ਼ਾਰ ਸੋਲਾਂ ਤੋਂ। ਇਸ ਮੁੰਡੇ ਦਾ ਨਾਮ ਹੁੰਦਾ ਸੌਰਵ, ਜੋ ਨੇਵੀ ਦੇ ਵਿੱਚ ਕੰਮ ਕਰਦਾ ਸੀ। ਇੱਕ ਬੰਦਾ ਸੀ ਜੋ ਜੋਤਸ਼ੀ ਦਾ ਕੰਮ ਕਰਦਾ ਸੀ। ਤਾਂ ਸੌਰਵ ਉਹਦੇ ਕੋਲ ਜਾਂਦਾ ਹੁੰਦਾ ਸੀਗਾ ਉਹ ਤੋਂ ਸਲਾਹ ਮਸ਼ਵਰਾ ਲੈਣ ਵਾਸਤੇ। ਤਾਂ ਉਸ ਜੋਤਸ਼ੀ ਦੀ ਇੱਕ ਕੁੜੀ ਸੀ ਜਿਹਦਾ ਨਾਮ ਸੀਗਾ ਮੁਸਕਾਨ। ਆ ਰਹੀ ਉਹ ਕੁੜੀ। ਪਹਿਲੀ ਨਜ਼ਰ ਦੇ ਵਿੱਚ ਦੇਖਦੇ ਹੀ ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਅਟੈਚਮੈਂਟ ਹੋ ਗਈ। ਹੌਲੀ ਹੌਲੀ ਇਹਨਾਂ ਨੇ ਮਿਲਣਾ ਜੁਲਣਾ ਸ਼ੁਰੂ ਕਰ ਦਿੱਤਾ ਘਰਦਿਆਂ ਤੋਂ ਚੋਰੀ। ਹੌਲੀ ਹੌਲੀ ਇਹ ਰਿਲੇਸ਼ਨਸ਼ਿਪ ਦੇ ਵਿੱਚ ਆ ਗਏ। ਤਾਂ ਫਿਰ ਇਹਨਾਂ ਨੇ ਵਿਆਹ ਕਰਨ ਬਾਰੇ ਗੱਲਬਾਤ ਕੀਤੀ। ਸੌਰਵ ਨੇ ਆਪਣੇ ਘਰ ਕੀਤੀ ਤਾਂ ਮੁਸਕਾਨ ਨੇ ਆਪਣੇ ਘਰ ਦੇ ਵਿੱਚ ਕੀਤੀ। ਤਾਂ ਦੋਨਾਂ ਦੇ ਘਰ ਦੇ ਬਿਲਕੁਲ ਨਹੀਂ ਮੰਨੇ। ਤਾਂ ਫਿਰ ਇਹਨਾਂ ਦੋਨਾਂ ਨੇ ਭੱਜ ਕੇ ਕੋਰਟ ਮੈਰਿਜ ਕਰਾ ਲਈ। ਕੋਰਟ ਮੈਰਿਜ ਕਰਾਉਣ ਤੋਂ ਬਾਅਦ ਸੌਰਵ ਮੁਸਕਾਨ ਨੂੰ ਆਪਣੇ ਘਰ ਦੇ ਵਿੱਚ ਲੈ ਆ।
ਤੇ ਮੁਸਕਾਨ ਦੀ ਸੌਰਵ ਦੇ ਘਰ ਵਾਲਿਆਂ ਦੇ ਨਾਲ ਉੱਥੇ ਵੀ ਨਹੀਂ ਜ਼ਿਆਦਾ ਟਾਈਮ ਬਣੀ, ਸਿਰਫ ਥੋੜ੍ਹੇ ਦੋ ਚਾਰ ਮਹੀਨੇ ਰਹੀ। ਤਾਂ ਫਿਰ ਇਹਨੇ ਕਿਹਾ ਵੀ ਮੈਨੂੰ ਪਰਸਨਲ ਲਾਈਫ ਚਾਹੀਦੀ ਆ, ਆਪਾਂ ਦੋਨੇ ਪ੍ਰਾਈਵੇਟ ਟਾਈਮ ਸਪੈਂਡ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਸਾਨੂੰ ਇਸ ਘਰ ਤੋਂ ਅਲੱਗ ਹੋਣਾ ਚਾਹੀਦਾ। ਤਾਂ ਸੌਰਵ ਨੇ ਆਪਣੀ ਘਰਵਾਲੀ ਮੁਸਕਾਨ ਦੀਆਂ ਗੱਲਾਂ ਮੰਨ ਕੇ ਆਪਣੇ ਘਰਦਿਆਂ ਨੂੰ ਛੱਡ ਕੇ ਕੋਲ ਹੀ ਥੋੜ੍ਹੀ ਜਿਹੀ ਦੂਰੀ ਤੇ ਜਾ ਕੇ ਇੱਕ ਕਿਰਾਏ ਦੇ ਉੱਤੇ ਘਰ ਲੈ ਲਿਆ। ਤਾਂ ਫਿਰ ਜਿਹੜਾ ਸੌਰਵ ਸੀਗਾ ਉਹ ਨੇਵੀ ਦੀ ਜੋਬ ਕਰਦਾ ਸੀਗਾ। ਜਦੋਂ ਉਹ ਮੁਸਕਾਨ ਨੂੰ ਜ਼ਿਆਦਾ ਟਾਈਮ ਨਹੀਂ ਸੀ ਦੇ ਪਾ ਰਿਹਾ, ਤਾਂ ਫਿਰ ਮੁਸਕਾਨ ਤੇ ਸੌਰਵ ਦੇ ਵਿੱਚ ਆਪਸ 'ਚ ਲੜਾਈ ਝਗੜਾ ਹੁੰਦਾ ਸੀ, ਜਿਹਦੇ ਕਰਕੇ ਸੌਰਵ ਨੇ ਆਪਣੀ ਨੇਵੀ ਦੀ ਜੋਬ ਛੱਡ ਦਿੱਤੀ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਸੌਰਵ ਤੇ ਮੁਸਕਾਨ ਦੇ ਘਰ ਇੱਕ ਕੁੜੀ ਹੁੰਦੀ ਜਿਹਦਾ ਨਾਮ ਹੁੰਦਾ ਵਾ ਪੀਹੂ। ਤਾਂ ਫਿਰ ਜਦੋਂ ਕੁੜੀ ਹੋ ਜਾਂਦੀ ਆ, ਉਸ ਤੋਂ ਬਾਅਦ ਸੌਰਵ ਲੋਕਲ ਹੀ ਕਿਤੇ ਕੰਮ ਕਰਨ ਵਾਸਤੇ ਲੱਗ ਜਾਂਦਾ ਆ। ਸੌਰਵ ਦਿਨੇ ਕੰਮ ਤੇ ਚਲੇ ਜਾਂਦਾ ਸੀ, ਸਿੱਧਾ ਹੀ ਰਾਤ ਨੂੰ ਘਰ ਆਉਂਦਾ ਸੀਗਾ। ਇੱਕ ਦਿਨ ਮੁਸਕਾਨ ਘਰ ਦੇ ਵਿੱਚ ਵਿਹਲੀ ਇਕੱਲੀ ਬੈਠੀ ਸੀ, ਤਾਂ ਉਹਨੂੰ ਇੱਕ ਗਰੁੱਪ ਦੇ ਵਿੱਚ ਐਡ ਕੀਤਾ ਗਿਆ, WhatsApp group ਦੇ ਵਿੱਚ। ਉਹ WhatsApp group ਜਦੋਂ ਉਹ ਸਕੂਲ ਟਾਈਮ 'ਚ ਪੜ੍ਹਦੀ ਸੀ, ਅੱਠਵੀਂ ਕਲਾਸ ਦੇ ਵਿੱਚ ਜਦੋਂ ਉਹ ਪੜ੍ਹਦੀ ਸੀਗੀ, ਤਾਂ ਉੱਥੋਂ ਦੇ ਬੱਚਿਆਂ ਨੇ ਇੱਕ ਰਲ ਮਿਲ ਕੇ ਇੱਕ ਗਰੁੱਪ ਬਣਾਇਆ ਸੀਗਾ, ਉਹਦੇ ਵਿੱਚ ਮੁਸਕਾਨ ਨੂੰ ਐਡ ਕਰ ਲਿਆ। ਉਸੇ ਗਰੁੱਪ ਦੇ ਵਿੱਚ ਇੱਕ ਸਾਹਿਲ ਨਾਮ ਦਾ ਮੁੰਡਾ ਸੀ, ਆ ਰਿਹਾ ਉਹ ਮੁੰਡਾ, ਇਹਨੇ ਮੁਸਕਾਨ ਨੂੰ ਪਰਸਨਲ ਮੈਸੇਜ ਕਰ ਦਿੱਤਾ। ਤਾਂ ਫਿਰ ਮੁਸਕਾਨ ਨੇ ਉਹਨੂੰ ਦੇਖਿਆ ਵੀ ਇਹ ਤਾਂ ਮੇਰੇ ਨਾਲ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਹੌਲੀ ਹੌਲੀ ਇਹ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਨ ਲੱਗ ਗਏ। ਉਹ ਗੱਲਾਂ ਬਾਤਾਂ ਇਹਨਾਂ ਦੀ ਆਪਸ ਦੇ ਵਿੱਚ ਅਟੈਚਮੈਂਟ ਹੋਣੀ ਸ਼ੁਰੂ ਹੋ ਗਈ। ਤਾਂ ਫਿਰ ਸੌਰਵ ਤਾਂ ਸਵੇਰੇ ਆਪਣਾ ਕੰਮ ਤੇ ਚਲੇ ਜਾਂਦਾ ਸੀ, ਸਿਰਫ ਰਾਤ ਨੂੰ ਘਰ ਆਉਂਦਾ ਸੀ। ਤਾਂ ਇਹ ਕੀ ਕਰਦੀ ਸੀ, ਆਪਣਾ ਘਰ ਦਾ ਕੰਮ ਨਿਬੇੜ ਕੇ ਸਾਰੀ ਦਿਹਾੜੀ ਫੋਨ ਤੇ ਉਹਦੇ ਨਾਲ ਚੈਟ ਕਰਦੀ ਸੀ। ਤਾਂ ਇਹਨਾਂ ਨੇ ਮਿਲਣ ਦਾ ਆਪਸ ਦੇ ਵਿੱਚ ਪਲਾਨ ਬਣਾਇਆ। ਤਾਂ ਫਿਰ ਸਾਹਿਲ ਤੇ ਮੁਸਕਾਨ ਦੋਨੇ ਆਪਸ ਦੇ ਵਿੱਚ ਇੱਕ ਮੋਲ ਦੇ ਵਿੱਚ ਮਿਲੇ। ਮੋਲ ਦੇ ਵਿੱਚ ਮਿਲਣ ਤੋਂ ਬਾਅਦ ਇਹ ਇੱਕ ਦੂਜੇ ਦੇ ਹੋਰ ਜ਼ਿਆਦਾ ਨੇੜੇ ਹੋ ਗਏ, ਜਿੱਥੋਂ ਦੀ ਇਹਨਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੋਨ ਤੇ ਚੈਟ ਤੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਨੇ ਮਿਲਣਾ ਸ਼ੁਰੂ ਕਰ ਦਿੱਤਾ। ਇੱਥੇ ਤੱਕ ਕਿ ਜਿਹੜਾ ਸਾਹਿਲ ਸੀਗਾ ਉਹਨੇ ਹੌਲੀ ਹੌਲੀ ਮੁਸਕਾਨ ਨੂੰ ਆਪਣੇ ਮਗਰ ਲਗਾ ਕੇ ਨਸ਼ੇ ਕਰਵਾਉਣੇ ਸ਼ੁਰੂ ਕਰ ਦਿੱਤੇ। ਸੌਰਵ ਦੀ ਮਕਾਨ ਮਾਲਕਿਨ ਨੇ ਹੀ ਉਹਨੂੰ ਦੱਸ ਦਿੱਤਾ ਵੀ ਤੇਰੀ ਘਰਵਾਲੀ ਇੱਦਾਂ ਇੱਦਾਂ ਇੱਕ ਮੁੰਡੇ ਦੇ ਨਾਲ ਮੈਂ ਘੁੰਮਦੀ ਫਿਰਦੀ ਵੀ ਦੇਖੀ ਆ, ਤਾਂ ਟਾਈਮ ਸਪੈਂਡ ਕਰਦੇ ਵੀ ਦੇਖੀ ਆ, ਤੇ ਉਹ ਮੁੰਡਾ ਤੁਹਾਡੇ ਘਰ ਵੀ ਆਉਂਦਾ ਜਾਂਦਾ ਤੇਰੇ ਕੰਮ ਜਾਣ ਤੇ ਮਗਰੋਂ। ਤਾਂ ਫਿਰ ਜਦੋਂ ਇਸ ਗੱਲ ਦਾ ਸੌਰਵ ਨੂੰ ਪਤਾ ਚੱਲਦਾ ਤਾਂ ਸੌਰਵ ਦੀ ਮੁਸਕਾਨ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਹੋ ਜਾਂਦਾ। ਤਾਂ ਫਿਰ ਸੌਰਵ ਮੁਸਕਾਨ ਨੂੰ ਡਿਵੋਰਸ ਦੇਣ ਤੱਕ ਤਿਆਰ ਹੋ ਜਾਂਦਾ। ਇਹ ਡਿਵੋਰਸ ਫਾਈਲ ਆਪਣੀ ਤਿਆਰ ਕਰਵਾਉਂਦਾ, ਬਟ ਜਿਹੜੇ ਮੁਸਕਾਨ ਦੇ ਮਾਂ ਪਿਓ ਸੀਗੇ ਉਹਨਾਂ ਨੇ ਸੌਰਵ ਨੂੰ ਸਮਝਾਇਆ ਵੀ ਇੰਨੀ ਜਲਦੀ ਫੈਸਲੇ ਨਹੀਂ ਲਈਦੇ, ਤੁਹਾਡੀ ਇੱਕ ਕੁੜੀ ਆ, ਤੁਸੀਂ ਉਸ ਕੁੜੀ ਦੇ ਫਿਊਚਰ ਵਾਸਤੇ ਸੋਚੋ, ਇਹਨੂੰ ਮੁਸਕਾਨ ਨੂੰ ਅਸੀਂ ਸਮਝਾਵਾਂਗੇ, ਇਹ ਅੱਗੇ ਤੋਂ ਇੱਦਾਂ ਦੀ ਕੋਈ ਗਲਤੀ ਨਹੀਂ ਕਰੂਗੀ। ਪਰ ਚਲੋ ਜਿਹੜਾ ਸੌਰਵ ਸੀਗਾ ਉਹ ਮੁਸਕਾਨ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਹ ਗੱਲਾਂ ਦੇ ਵਿੱਚ ਆ ਕੇ ਉਹਨੇ ਮੁਸਕਾਨ ਨੂੰ ਮਾਫ ਕਰ ਦਿੱਤਾ, ਜਿਹੜੀ ਅੱਗੇ ਜਾ ਕੇ ਬਹੁਤ ਵੱਡੀ ਉਹਦੀ ਗਲਤੀ ਹੋਣ ਵਾਲੀ ਸੀਗੀ। ਤਾਂ ਫਿਰ ਜਦੋਂ ਡਿਵੋਰਸ ਦਾ ਨਾਮ ਆਇਆ ਤਾਂ ਮੁਸਕਾਨ ਵੀ ਥੋੜ੍ਹਾ ਜਿਹਾ ਘਬਰਾ ਗਈ। ਤਾਂ ਉਹਨੇ ਆਪਣੇ ਆਪ ਨੂੰ ਥੋੜ੍ਹਾ ਕੰਟਰੋਲ ਦੇ ਵਿੱਚ ਕਰ ਲਿਆ। ਤਾਂ ਸੋਲਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਸੌਰਵ ਇੰਡੀਆ ਨੂੰ ਛੱਡ ਕੇ ਲੰਡਨ ਦੇ ਵਿੱਚ ਚਲਾ ਜਾਂਦਾ। ਉੱਥੇ ਇੱਕ ਬੇਕਰੀ ਦੇ ਵਿੱਚ ਕੰਮ ਕਰਨ ਲੱਗ ਜਾਂਦਾ, ਕਿਉਂਕਿ ਇੰਡੀਆ ਦੇ ਵਿੱਚ ਰਹਿ ਕੇ ਉਹਦਾ ਖਰਚਾ ਪਾਣੀ ਨਹੀਂ ਸੀ ਚੱਲ ਰਿਹਾ। ਤਾਂ ਉਹਨੇ ਸੋਚਿਆ ਵੀ ਮੈਂ ਲੰਡਨ ਜਾ ਕੇ ਵਧੀਆ ਕਮਾਈ ਕਰੂੰਗਾ। ਲੰਡਨ ਵਿੱਚ ਉਹਨੇ ਹਲੇ ਛੇ ਤੋਂ ਅੱਠ ਮਹੀਨੇ ਕੱਢੇ ਹੀ ਸੀਗੇ, ਤਾਂ ਉਹਨੂੰ ਪਤਾ ਚੱਲਦਾ ਉਹਦੇ ਯਾਰ ਦੋਸਤ ਤੋਂ ਵੀ ਜਿਹੜੀ ਮੁਸਕਾਨ ਸੀਗੀ ਉਹ ਦੁਬਾਰਾ ਉਸ ਸਾਹਿਲ ਮੁੰਡੇ ਦੇ ਨਾਲ ਘੁੰਮਣ ਫਿਰਨ ਲੱਗ ਗਈ। ਉਹ ਸਾਹਿਲ ਉਹਦੇ ਘਰ ਦੇ ਵਿੱਚ ਜਾਣ ਲੱਗ ਗਿਆ, ਕਿਉਂਕਿ ਉਸ ਘਰ ਦੇ ਵਿੱਚ ਉਹਦੀ ਕੁੜੀ ਤੇ ਮੁਸਕਾਨ ਤੋਂ ਇਲਾਵਾ ਹੋਰ ਕੋਈ ਨਹੀਂ ਸੀ ਰਹਿੰਦਾ। ਜਿਹਦਾ ਫਾਇਦਾ ਚੱਕ ਕੇ ਸਾਹਿਲ ਉਹਦੇ ਘਰ ਰਾਤ ਤੱਕ ਰਹਿਣ ਲੱਗ ਗਿਆ। ਉਸ ਘਰ ਦੇ ਵਿੱਚ ਸਾਰੀ ਦਿਹਾੜੀ ਇਹਨਾਂ ਨੇ ਨਸ਼ਾ ਕਰਨਾ, ਟਾਈਮ ਸਪੈਂਡ ਕਰਨਾ, ਇੱਥੇ ਤੱਕ ਕਿ ਹੌਲੀ ਹੌਲੀ ਇਹ ਰਿਲੇਸ਼ਨਸ਼ਿਪ ਫਿਜ਼ੀਕਲ ਰਿਲੇਸ਼ਨਸ਼ਿਪ ਹੋਣ ਲੱਗ ਗਿਆ। ਇਹ ਆਪਸ ਦੇ ਵਿੱਚ ਫਿਜ਼ੀਕਲੀ ਅਟੈਚ ਹੋ ਗਏ ਜ਼ਿਆਦਾ। ਇੱਥੇ ਤੱਕ ਕਿ ਸਾਹਿਲ ਮੁਸਕਾਨ ਦੇ ਘਰ ਰਾਤਾਂ ਰਹਿਣ ਲੱਗ ਗਿਆ, ਤਾਂ ਮੁਸਕਾਨ ਵੀ ਆਪਣੀ ਕੁੜੀ ਨੂੰ ਆਪਣੀ ਮਾਂ ਦੇ ਘਰ ਯਾਨੀ ਕਿ ਨਾਨੀ ਦੇ ਘਰ ਛੱਡ ਕੇ ਜਾਣ ਲੱਗ ਗਈ ਸੀਗੀ। ਤਾਂ ਜਦੋਂ ਇਸ ਗੱਲ ਦਾ ਪਤਾ ਸੌਰਵ ਨੂੰ ਲੱਗਾ ਵੀ ਉਹਦੀ ਘਰਵਾਲੀ ਹੌਲੀ ਹੌਲੀ ਹੋਰ ਦੂਰ ਜਾ ਰਹੀ ਉਹਦੇ ਤੋਂ, ਕਿਉਂਕਿ ਉਹ ਆਪ ਲੰਡਨ ਦੇ ਵਿੱਚ ਰਹਿ ਰਿਹਾ ਸੀ, ਤਾਂ ਪਿੱਛੋਂ ਦੀ ਉਹ ਸਾਹਿਲ ਤੇ ਮੁਸਕਾਨ ਆਪਸ ਦੇ ਵਿੱਚ ਇਕੱਠੇ ਰਹਿੰਦੇ ਪਏ ਆ, ਤਾਂ ਜਿਹਦਾ ਅਸਰ ਉਹਦੀ ਕੁੜੀ ਦੇ ਉੱਤੇ ਵੀ ਬਹੁਤ ਗਲਤ ਪੈ ਸਕਦਾ ਸੀ। ਤਾਂ ਉਹਨੇ ਆਪਣੇ ਰਿਲੇਸ਼ਨਸ਼ਿਪ ਨੂੰ ਬਚਾਉਣ ਵਾਸਤੇ ਲੰਡਨ ਤੋਂ ਵਾਪਸ ਇੰਡੀਆ ਆਉਣ ਦਾ ਫੈਸਲਾ ਲਿਆ। ਤਾਂ ਫਿਰ ਜਦੋਂ ਮੁਸਕਾਨ ਨੂੰ ਪਤਾ ਲੱਗਾ ਵੀ ਸੌਰਵ ਥੋੜ੍ਹੇ ਦਿਨਾਂ ਦੇ ਵਿੱਚ ਆਉਣ ਵਾਲਾ, ਤਾਂ ਉਹਨੇ ਸਾਹਿਲ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਇਆ। ਉਹ ਇੰਨੀ ਕੁ ਜ਼ਿਆਦਾ ਸ਼ਾਤਰ ਸੀਗੀ ਮੁਸਕਾਨ, ਡਾਕਟਰ ਦੇ ਕੋਲ ਗਈ, ਕਹਿੰਦੀ ਮੈਨੂੰ ਐਂਜ਼ਾਇਟੀ ਦੀ ਪ੍ਰੋਬਲਮ ਆ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਤਾਂ ਪਲੀਜ਼ ਮੈਨੂੰ ਕੋਈ ਦਵਾਈ ਲਿਖ ਕੇ ਦਿਓ ਜਿਹਦੇ ਨਾਲ ਮੈਨੂੰ ਰਾਤ ਨੂੰ ਨੀਂਦ ਆ ਜਾਵੇ ਆਰਾਮ ਦੇ ਨਾਲ। ਤਾਂ ਫਿਰ ਡਾਕਟਰ ਨੇ ਉਹਦੀਆਂ ਗੱਲਾਂ ਦੇ ਵਿੱਚ ਆ ਕੇ ਇੱਕ ਮੈਡੀਸਿਨ ਲਿਖ ਦਿੱਤੀ, ਉਹ ਇੱਕ ਘੱਟ ਕੁਆਂਟੀਟੀ ਦੇ ਵਿੱਚ ਲਿਖ ਕੇ ਦਿੱਤੀ। ਮੁਸਕਾਨ ਉਹ ਸਲਿੱਪ ਲੈ ਕੇ ਮੈਡੀਕਲ ਤੇ ਗਈ ਤਾਂ ਉਹਨੇ ਉਹ ਦਵਾਈ ਲੈ ਲਈ। ਤਾਂ ਫਿਰ ਸ਼ਾਰਦਾ ਤੋਂ ਜਾ ਕੇ ਉਹਨੇ ਇੱਕ ਵੱਡਾ ਚਾਕੂ ਵੀ ਖਰੀਦਿਆ ਵੀ ਮੈਂ ਮੀਟ ਕੱਟਣ ਵਾਸਤੇ ਇਹ ਚਾਕੂ ਚਾਹੀਦਾ ਆ। ਤਾਂ ਉਹ ਚਾਕੂ ਲੈ ਕੇ ਤਾਂ ਉਹ ਨੀਂਦ ਦੀਆਂ ਗੋਲੀਆਂ ਲੈ ਕੇ ਵਾਪਸ ਆ ਗਈ। ਤਾਂ ਫਿਰ ਬਾਈ ਮਾਰਚ ਦੋ ਹਜ਼ਾਰ ਪੱਚੀ, ਅੱਜ ਤੋਂ ਇੱਕ ਹਫ਼ਤਾ ਪਹਿਲਾਂ, ਸੌਰਵ ਲੰਡਨ ਤੋਂ ਇੰਡੀਆ ਵਾਪਸ ਆ ਗਿਆ। ਉਹਨੇ ਆ ਕੇ ਆਪਣੀ ਘਰਵਾਲੀ ਨੂੰ ਸਰਪ੍ਰਾਈਜ਼ ਦਿੱਤਾ। ਉਹ ਆਪਣੀ ਘਰਵਾਲੀ ਤੇ ਕੁੜੀ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ ਸੀ। ਦੋ ਦਿਨ ਬਾਅਦ ਮਤਲਬ ਚੌਵੀ ਮਾਰਚ ਨੂੰ ਮੁਸਕਾਨ ਦਾ ਜਨਮ ਦਿਨ ਸੀ, ਤਾਂ ਮੁਸਕਾਨ ਨੂੰ ਬਰਥਡੇ ਗਿਫਟ ਦੇਣ ਵਾਸਤੇ ਉਹਨੇ ਸਰਪ੍ਰਾਈਜ਼ ਲੈਂਡਿੰਗ ਕੀਤੀ ਸੀਗੀ। ਤਾਂ ਦੂਜੇ ਪਾਸੇ ਮੁਸਕਾਨ ਦੇ ਦਿਮਾਗ ਦੇ ਵਿੱਚ ਕੁਝ ਹੋਰ ਹੀ ਚੱਲਦਾ ਪਿਆ ਸੀ। ਉਹਨੇ ਬਰਥਡੇ ਦੀ ਰਾਤ ਨੂੰ ਹੀ ਇੱਕ ਡਰਿੰਕ ਬਣਾਈ ਜਿਹਦੇ ਵਿੱਚ ਉਹ ਨੀਂਦ ਦੀਆਂ ਅੱਧੀਆਂ ਗੋਲੀਆਂ ਪਾ ਕੇ ਉਹਨੂੰ ਘੋਲ ਕੇ ਸੌਰਵ ਨੂੰ ਫੜਾ ਦਿੱਤਾ। ਬਟ ਉਹ ਸੌਰਵ ਨੇ ਉਸ ਦਿਨ ਉਹ ਡਰਿੰਕ ਨਹੀਂ ਪੀਤੀ, ਤਾਂ ਉਹ ਸਿਰਫ ਇੱਦਾਂ ਹੀ ਉਸ ਦੇ ਨਾਲ ਇੰਜੋਏ ਕਰ ਰਿਹਾ ਸੀ। ਆ ਰਹੀ ਉਹ ਵੀਡੀਓ, ਤਿੰਨੇ ਜਾਣੇ ਸੌਰਵ, ਮੁਸਕਾਨ ਤੇ ਉਸਦੀ ਕੁੜੀ ਪੀਹੂ, ਤਿੰਨੇ ਜਾਣੇ ਇਹ ਵੀਡੀਓ ਦੇ ਵਿੱਚ ਨੱਚਦੇ ਪਏ ਸੀ, ਬਹੁਤ ਵਧੀਆ ਇੰਜੋਏ ਕਰਦੇ ਪਏ ਸੀ। ਉੱਥੇ ਮੁਸਕਾਨ ਦਾ ਪਲਾਨ ਫੇਲ ਹੋ ਗਿਆ ਸੀਗਾ, ਕਿਉਂਕਿ ਸੌਰਵ ਨੇ ਉਹ ਡਰਿੰਕ ਨਹੀਂ ਪੀਤੀ।
ਤਾਂ ਫਿਰ ਇਹਨੇ ਤਿੰਨ ਮਾਰਚ ਨੂੰ ਸੌਰਵ ਨੂੰ ਖਤਮ ਕਰਨ ਦਾ ਦੁਬਾਰਾ ਪਲਾਨ ਬਣਾਇਆ, ਕਿਉਂਕਿ ਤਿੰਨ ਮਾਰਚ ਨੂੰ ਜਿਹੜੀ ਕੁੜੀ ਸੀ ਪੀਹੂ, ਉਹਦੇ ਪੇਪਰ ਖਤਮ ਹੋ ਗਏ ਸੀਗੇ। ਤਾਂ ਉਹਨੇ ਉਸ ਕੁੜੀ ਨੂੰ ਆਪਣੀ ਨਾਨੀ ਜਾਂ ਦਾਦੀ ਦੇ ਘਰ ਛੱਡ ਕੇ ਤਾਂ ਪਿੱਛੋਂ ਦੀ ਸੌਰਵ ਨੂੰ ਨੀਂਦ ਦੀ ਦਵਾਈ ਦੇ ਕੇ ਉਹਨੂੰ ਖਤਮ ਕਰਨ ਦਾ ਪਲਾਨ ਬਣਾਇਆ ਸੀਗਾ। ਤਾਂ ਇੱਦਾਂ ਹੀ ਐਗਜ਼ੈਕਟ ਸੇਮ ਹੋਇਆ। ਤਿੰਨ ਮਾਰਚ ਨੂੰ ਸੌਰਵ ਆਪਣੇ ਘਰ ਗਿਆ, ਯਾਨੀ ਕਿ ਆਪਣੀ ਫੈਮਿਲੀ ਦੇ ਘਰ ਗਿਆ ਸੀਗਾ, ਜਿੱਥੇ ਉਹਦੀ ਭੈਣ ਤੇ ਉਹਦਾ ਭਰਾ ਤੇ ਉਹਦੀ ਮੰਮੀ ਰਹਿੰਦੀ ਸੀਗੀ। ਉਹਨਾਂ ਦੇ ਕੋਲ ਜਾ ਕੇ ਟਾਈਮ ਸਪੈਂਡ ਕਰਕੇ ਸ਼ਾਮ ਨੂੰ ਆਉਣ ਲੱਗੇ ਨਾ ਰੋਟੀ ਪਾਣੀ ਉੱਥੋਂ ਘਰੋਂ ਲੈ ਕੇ ਆਉਂਦਾ ਸੀ, ਕਿਉਂਕਿ ਮੁਸਕਾਨ ਕੋਈ ਕੰਮ ਕਾਰ ਨਹੀਂ ਸੀ ਕਰਦੀ। ਤਾਂ ਫਿਰ ਉਹ ਸਬਜ਼ੀ ਲਿਆ ਕੇ ਵਾਪਸ ਆਪਣੇ ਘਰ ਦੇ ਵਿੱਚ ਪਹੁੰਚਿਆ ਤਾਂ ਮੁਸਕਾਨ ਨੇ ਦੇਖਿਆ ਵੀ ਇਹੀ ਪਲਾਨ ਹੈ, ਕਿਉਂਕਿ ਪੀਹੂ ਉਸ ਦਿਨ ਉਸ ਘਰ ਦੇ ਵਿੱਚ ਹੈ ਨਹੀਂ ਸੀਗੀ। ਤਾਂ ਉਹਨੇ ਉਸੇ ਸਬਜ਼ੀ ਦੇ ਵਿੱਚ ਨੀਂਦ ਦੀ ਦਵਾਈ ਕੁੱਟ ਕੇ ਪਾ ਕੇ ਸੌਰਵ ਨੂੰ ਖਵਾ ਦਿੱਤੀ। ਤਾਂ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਸੌਰਵ ਨੂੰ ਇੰਨਾ ਜ਼ਿਆਦਾ ਉਸ ਦਵਾਈ ਦਾ ਨਸ਼ਾ ਹੋਣ ਲੱਗ ਗਿਆ, ਉਹ ਬੇਹੋਸ਼ ਹੋ ਗਿਆ, ਯਾਨੀ ਕਿ ਉਹ ਸੋ ਗਿਆ। ਫਿਰ ਮੁਸਕਾਨ ਨੇ ਸਾਹਿਲ ਨੂੰ ਉਸੇ ਟਾਈਮ ਫੋਨ ਲਗਾਇਆ ਵੀ ਸੌਰਵ ਸੋ ਗਿਆ, ਤੂੰ ਫਟਾਫਟ ਆ। ਤਾਂ ਸਾਹਿਲ ਵੀ ਪਹਿਲੇ ਹੀ ਤਿਆਰੀ 'ਚ ਬੈਠਾ ਸੀ, ਉਹ ਭੱਜ ਕੇ ਉਸ ਘਰ ਦੇ ਵਿੱਚ ਗਿਆ, ਮੁਸਕਾਨ ਦੇ ਕੋਲ ਪਹੁੰਚਿਆ ਤਾਂ ਸਾਹਮਣੇ ਬੈੱਡ ਦੇ ਉੱਤੇ ਸੌਰਵ ਲੇਟਿਆ ਹੋਇਆ ਸੀ ਆਰਾਮ ਦੇ ਨਾਲ। ਤਾਂ ਫਿਰ ਸਾਹਿਲ ਨੇ ਉਹੀ ਚਾਕੂ ਮੁਸਕਾਨ ਨੂੰ ਫੜਾਇਆ, ਉਹਨੇ ਕਿਹਾ ਵੀ ਪਹਿਲਾ ਵਾਰ ਤੂੰ ਕਰੂੰਗੀ, ਉਸ ਤੋਂ ਬਾਅਦ ਬਾਕੀ ਕੰਮ ਮੇਰਾ ਆ। ਤਾਂ ਫਿਰ ਇਦਾਂ ਹੀ ਮੁਸਕਾਨ ਨੇ ਕੰਬਦੀ ਕੰਬਦੀ ਨੇ ਪਹਿਲਾ ਵਾਰ ਸੌਰਵ ਦੇ ਦਿਲ ਦੇ ਉੱਤੇ ਸਿੱਧਾ ਹੀ ਜ਼ੋਰ ਕੇ ਉਸ ਚਾਕੂ ਦੇ ਨਾਲ ਕੀਤਾ। ਤਾਂ ਉਸ ਤੋਂ ਬਾਅਦ ਮੁਸਕਾਨ ਨੂੰ ਸਾਈਡ ਤੇ ਕਰਕੇ ਸਾਹਿਲ ਸੌਰਵ ਨੂੰ ਘੜੀਸ ਕੇ ਬਾਥਰੂਮ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਉਹਨੇ ਪਹਿਲੇ ਉਸ ਦੀ ਧੌਣ ਅਲੱਗ ਕੀਤੀ ਵੱਢ ਕੇ, ਫਿਰ ਉਸ ਤੋਂ ਬਾਅਦ ਉਹਦੇ ਜਿਹੜੇ ਹੱਥਾਂ ਦੀਆਂ ਕਲਾਈਆਂ ਸੀਗੀਆਂ ਇੱਥੋਂ ਦੀ ਪੂਰੇ ਵੱਢ ਕੇ ਤੇ ਤਿੰਨ ਪਾਰਟ ਅਲੱਗ ਤੇ ਰੱਖ ਦਿੱਤੇ, ਬਾਕੀ ਉਸ ਦੀ ਬੋਡੀ ਦੇ ਧੜ ਅਲੱਗ ਤੇ ਲੱਤਾਂ ਅਲੱਗ ਵੱਢ ਕੇ ਉਹਦੇ ਟੋਟਲ ਪੰਦਰਾਂ ਟੁਕੜੇ ਕਰਕੇ ਇੱਕ ਲਿਫਾਫਿਆਂ ਦੇ ਵਿੱਚ ਪਾ ਕੇ ਬੈੱਡ ਦੇ ਨੀਚੇ ਰੱਖ ਦਿੱਤਾ। ਰਾਤ ਨੂੰ ਇੱਕ ਡੇਢ ਵਜੇ ਤੱਕ ਇਹ ਕੰਮ ਕਰ ਚੁੱਕੇ ਸੀ। ਉਸ ਤੋਂ ਬਾਅਦ ਇੰਨੇ ਕੁ ਜ਼ਿਆਦਾ ਬੇਸ਼ਰਮ ਸੀਗੇ, ਸੌਰਵ ਦੀ ਬੋਡੀ ਨੂੰ ਵੱਢ ਕੇ ਉਸ ਨੂੰ ਬੈੱਡ ਥੱਲੇ ਰੱਖ ਕੇ ਉਸੇ ਬੈੱਡ ਦੇ ਉੱਪਰ ਰਾਤ ਨੂੰ ਦੋਨੇ ਜਾਣੇ ਟਾਈਮ ਸਪੈਂਡ ਕਰਦੇ ਪਏ ਸੀ। ਕਰਨ ਤੋਂ ਬਾਅਦ ਰਾਤ ਨੂੰ ਜਦੋਂ ਵੱਜ ਗਏ ਤਿੰਨ, ਤਾਂ ਫਿਰ ਸਾਹਿਲ ਨੇ ਤਿੰਨ ਵਜੇ ਇੱਕ ਲਿਫਾਫਾ ਲਿਆ ਜਿਹਦੇ ਵਿੱਚ ਸੌਰਵ ਦਾ ਸਿਰ ਤੇ ਦੋ ਹੱਥਾਂ ਦੀਆਂ ਕਲਾਈਆਂ ਪਾ ਕੇ ਆਪਣੇ ਘਰ ਲੈ ਗਿਆ ਤੇ ਜਾ ਕੇ ਉਹਨੇ ਆਪਣੇ ਘਰ ਦੇ ਵਿੱਚ ਸ਼ੈਤਾਨ ਦੀ ਪੂਜਾ ਕੀਤੀ। ਆਹ ਉਸਦੇ ਕਮਰੇ ਦੀਆਂ ਫੋਟੋਆਂ ਵਾ ਜਿਹਦੇ ਵਿੱਚ ਸਾਫ਼ ਦਿਖ ਰਿਹਾ ਵੀ ਇੱਕ ਸ਼ੈਤਾਨ ਦਾ ਉਹ ਪੁਜਾਰੀ ਸੀਗਾ, ਪੂਜਾ ਕਰਦਾ ਸੀ। ਹਾਲਾਂਕਿ ਉਸ ਕਮਰੇ ਦੇ ਵਿੱਚ ਭੋਲੇ ਸ਼ੰਕਰ ਦੀਆਂ ਵੀ ਫੋਟੋਆਂ ਸੀਗੀਆਂ, ਹੋਰ ਵੀ ਬਹੁਤ ਸਾਰੀਆਂ ਧਾਰਮਿਕ ਫੋਟੋਆਂ ਵੀ ਸੀ, ਬਟ ਉਸਦੇ ਕਮਰੇ ਦੇ ਵਿੱਚ ਇਹ ਸ਼ੈਤਾਨ ਦੀ ਫੋਟੋ ਵੀ ਸੀਗੀ। ਆਹ ਜਿਹਦੇ ਅੱਗੇ ਜਾ ਕੇ ਉਹਨੇ ਸਿਰ ਤੇ ਹੱਥ ਰੱਖ ਕੇ, ਉਹਦੇ ਕਹਿਣ ਦਾ ਮਤਲਬ ਇਹੀ ਆ ਵੀ ਉਹਨੇ ਪੂਜਾ ਕੀਤੀ ਸੀ। ਤਿੰਨ ਵਜੇ ਤੱਕ ਉਹਨੇ ਆਹ ਕੰਮ ਕੀਤਾ, ਤਾਂ ਦੁਬਾਰਾ ਚਾਰ ਵਜੇ ਵਾਪਸ ਉਹਦਾ ਸਿਰ ਤੇ ਉਹਦਾ ਹੱਥ ਲਿਆ ਕੇ ਉਸ ਬੈੱਡ ਦੇ ਥੱਲੇ ਫੇਰ ਰੱਖ ਦਿੱਤਾ। ਤਾਂ ਸਵੇਰੇ ਜਦੋਂ ਨੌ ਵਜੇ ਤਾਂ ਮੁਸਕਾਨ ਉੱਠ ਕੇ ਮਾਰਕੀਟ ਦੇ ਵਿੱਚ ਗਈ, ਉੱਥੋਂ ਦੀ ਇੱਕ ਨੀਲਾ ਡਰਮ ਲੈ ਕੇ ਆਈ। ਆ ਰਿਹਾ ਉਹ ਡਰਮ।
ਤਾਂ ਫਿਰ ਉਸ ਤੋਂ ਬਾਅਦ ਉਹਨੇ ਸੀਮਟ ਦੀਆਂ ਵੀ ਇੱਕ ਦੋ ਬੋਰੀਆਂ ਲੈ ਕੇ ਵਾਪਸ ਘਰ ਦੇ ਵਿੱਚ ਆ ਗਈ ਤੇ ਘਰ ਦੇ ਵਿੱਚ ਜਾ ਕੇ ਉਹਨੇ ਸਾਹਿਲ ਨੂੰ ਘੋਲ ਬਣਾਉਣ ਲਈ ਕਿਹਾ। ਤਾਂ ਸਾਹਿਲ ਨੇ ਉਸ ਡਰਮ ਦੇ ਅੰਦਰ ਹੀ ਸੀਮਟ ਦਾ ਘੋਲ ਬਣਾਇਆ। ਘੋਲ ਬਣਾਉਣ ਤੋਂ ਬਾਅਦ ਇੱਕ ਇੱਕ ਕਰਕੇ ਸੌਰਵ ਦੇ ਬੋਡੀ ਪਾਰਟ ਉਸ ਡਰਮ ਦੇ ਵਿੱਚ ਪਾ ਕੇ ਉੱਤੋਂ ਦੇ ਢੱਕਣ ਲਾ ਕੇ ਉਹਨੂੰ ਸੀਲ ਕਰ ਦਿੱਤਾ। ਤਾਂ ਫਿਰ ਉਹਨੂੰ ਡਰਮ ਦੇ ਵਿੱਚ ਬੰਦ ਕਰਕੇ ਅੰਦਰ ਬਾਥਰੂਮ ਦੇ ਵਿੱਚ ਹੀ ਰੱਖ ਦਿੱਤਾ। ਤਾਂ ਫਿਰ ਇਹਨਾਂ ਨੇ ਆਨਲਾਈਨ ਆਰਡਰ ਕੀਤੀ ਦਸ ਕਿਲੋ ਬਲੀਚ ਲਿਆ ਕੇ ਇਹਨਾਂ ਨੇ ਪੂਰੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਤਾਂ ਕਿ ਕੋਈ ਸਮੈਲ ਨਾ ਆਵੇ। ਇਹਨਾਂ ਨੇ ਇੰਨੀ ਸਫਾਈ ਦੇ ਨਾਲ ਉਸ ਘਰ ਦੀ ਸਫਾਈ ਕੀਤੀ ਸੀਗੀ ਜਿਹਦੇ ਵਿੱਚੋਂ ਇੱਕ ਪਰਸੈਂਟ ਵੀ ਕਿਸੇ ਨੂੰ ਸ਼ੱਕ ਨਹੀਂ ਹੋਇਆ, ਨਾ ਕੋਈ ਉਹਨਾਂ ਨੂੰ ਸਮੈਲ ਆਈ। ਜਿਹੜਾ ਡਰਮ ਸੀ ਉਹ ਬਾਥਰੂਮ ਦੇ ਵਿੱਚ ਰੱਖਿਆ ਹੋਇਆ ਸੀਗਾ। ਤਾਂ ਫਿਰ ਇੰਨਾ ਕੁਝ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਕੈਬ ਬੁੱਕ ਕੀਤੀ। ਸਾਹਿਲ ਤੇ ਮੁਸਕਾਨ ਦੋਨੇ ਜਾਣੇ ਘੁੰਮਣ ਫਿਰਨ ਵਾਸਤੇ ਸ਼ਿਮਲਾ ਨੂੰ ਨਿਕਲ ਗਏ। ਤਾਂ ਫਿਰ ਇਹ ਤਿੰਨ ਦਿਨ ਸ਼ਿਮਲਾ, ਤਿੰਨ ਦਿਨ ਮਨਾਲੀ, ਤਾਂ ਛੇ ਦਿਨ ਕਸੋਲ ਦੇ ਵਿੱਚ ਰਹੇ, ਜਿੱਥੋਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਸੀ। ਆ ਸਾਹਮਣੇ ਇਹਨਾਂ ਦੀਆਂ ਵੀਡੀਓਜ਼ ਦੇਖ ਸਕਦੇ ਆ। ਗਿਆਰਾਂ ਮਾਰਚ ਨੂੰ ਮੁਸਕਾਨ ਨੇ ਆਪਣੇ ਜਿਹੜਾ ਕੈਬ ਡਰਾਈਵਰ ਸੀਗਾ ਉਹਨੂੰ WhatsApp ਦੇ ਉੱਤੇ ਵੀ ਮੈਸੇਜ ਕੀਤਾ ਸੀਗਾ ਵੀ ਅੱਜ ਸਾਹਿਲ ਇਹਨਾਂ ਦਾ ਬਰਥਡੇ ਆ, ਤਾਂ ਤੁਸੀਂ ਕੇਕ ਲਿਆ ਕੇ ਸਾਡੇ ਕਮਰੇ ਦੇ ਵਿੱਚ ਰੱਖ ਦਿਓ। ਤੇ ਬਾਰਾਂ ਮਾਰਚ ਨੂੰ ਰਾਤ ਨੂੰ ਬਾਰਾਂ ਵਜੇ ਇਹਨਾਂ ਨੇ ਕੇਕ ਕੱਟ ਕੇ ਆਹ ਇੱਕ ਵੀਡੀਓ ਵੀ ਬਣਾਈ ਸੀਗੀ। ਆਹ ਦੇਖੋ ਤੁਸੀਂ ਇਹਦੀ ਵੀਡੀਓ, ਜਿਹਦੇ ਵਿੱਚ ਇਹ ਦੋਨੇ ਆਪਸ ਦੇ ਵਿੱਚ ਨਸ਼ਾ ਕਰਕੇ ਕੇਕ ਕੱਟ ਕੇ ਬਰਥਡੇ ਤੱਕ ਮਨਾ ਰਹੇ ਸੀ। ਦੂਜੇ ਪਾਸੇ ਉਹ ਘਰ ਦੇ ਵਿੱਚ ਆਪਣਾ ਘਰ ਵਾਲਾ ਇੱਕ ਵੱਢ ਕੇ ਡਰਮ ਦੇ ਵਿੱਚ ਪਾ ਕੇ ਇੱਥੇ ਪਾਰਟੀ ਕਰਦੀ ਫਿਰਦੀ ਸੀ। ਇੱਥੇ ਤੱਕ ਕਿ ਇਹਨਾਂ ਨੇ ਸ਼ਿਮਲੇ ਦੇ ਵਿੱਚ, ਮਨਾਲੀ ਦੇ ਵਿੱਚ ਜਾ ਕੇ ਵੀਡੀਓ ਸ਼ੂਟ ਕਰਕੇ ਰੱਖੀਆਂ ਹੋਈਆਂ ਸੀ। ਤੇ ਦੂਸਰੇ ਪਾਸੇ ਸੌਰਵ ਦੇ ਜਿਹੜੇ ਘਰ ਦੇ ਸੀਗੇ, ਉਸ ਦੀ ਭੈਣ ਉਹ ਸੌਰਵ ਨੂੰ ਲਗਾਤਾਰ ਫੋਨ ਕਰ ਰਹੀ ਸੀ, ਪਰ ਸੌਰਵ ਫੋਨ ਨਹੀਂ ਸੀ ਚੱਕ ਰਿਹਾ। ਉਹਦੇ ਫੋਨ ਤੋਂ ਮੈਸੇਜ ਆ ਰਹੇ ਸੀ ਉਹਨਾਂ ਨੇ ਘਰਦਿਆਂ ਨੂੰ ਵੀ ਮੈਂ ਤੇ ਮੁਸਕਾਨ ਘੁੰਮਣ ਵਾਸਤੇ ਸ਼ਿਮਲਾ ਮਨਾਲੀ ਆਏ ਹੋਏ ਆ, ਤਾਂ ਸਾਨੂੰ ਡਿਸਟਰਬ ਨਾ ਕਰੋ। ਤਾਂ ਫਿਰ ਸੌਰਵ ਦੀ ਜਿਹੜੀ ਭੈਣ ਸੀਗੀ ਉਹਨੇ ਮੈਸੇਜ ਕਰਕੇ ਇਹ ਵੀ ਪੁੱਛਿਆ ਵੀ ਤੂੰ ਪੀਹੂ ਨੂੰ ਕਿਉਂ ਨਹੀਂ ਲੈ ਕੇ ਆ, ਤੁਸੀਂ ਦੋਨੇ ਜਾਣੇ ਪੀਹੂ ਨੂੰ ਵੀ ਲਿਜਾ ਸਕਦੇ ਸੀਗੇ। ਤਾਂ ਅੱਗੋਂ ਦੀ ਮੈਸੇਜ ਆਇਆ ਵੀ ਇੱਥੋਂ ਦਾ ਟੈਂਪਰੇਚਰ ਮਾਈਨਸ ਦਸ ਡਿਗਰੀ ਆ, ਜਿਹਦੇ ਕਰਕੇ ਪੀਹੂ ਬਿਮਾਰ ਹੋ ਸਕਦੀ ਸੀ, ਤਾਂ ਉਹਨੂੰ ਅਸੀਂ ਤਾਂ ਨਹੀਂ ਲੈ ਕੇ ਆਏ। ਤਾਂ ਫਿਰ ਇੱਥੇ ਤੱਕ ਕਿ ਉਸ ਨੇ ਉਹ ਮੁਸਕਾਨ ਤੇ ਸਾਹਿਲ ਦੀਆਂ ਫੋਟੋਆਂ ਵੀ ਸੈਂਡ ਕਰ ਦਿੱਤੀਆਂ, ਜਿੱਥੋਂ ਦੀ ਉਸ ਦੀ ਭੈਣ ਨੂੰ ਯਕੀਨ ਹੋ ਗਿਆ ਵੀ ਵਾਕਈ ਸਾਹਿਲ ਤੇ ਮੁਸਕਾਨ ਦੋਨੇ ਇਕੱਠੇ ਘੁੰਮਦੇ ਪਏ ਆ, ਕਿਉਂਕਿ ਮੁਸਕਾਨ ਹੀ ਸਾਹਿਲ ਦੇ ਫੋਨ ਨੂੰ ਨਾਲ ਲੈ ਕੇ ਗਈ ਹੋਈ ਸੀ, ਤਾਂ ਕਿ ਜੇ ਕਦੀ ਕੋਈ ਲੋਕੇਸ਼ਨ ਵੀ ਟਰੇਸ ਕਰਨਾ ਚਾਹੂਗਾ ਇਹੀ ਲੱਗੂਗਾ ਵੀ ਮੁਸਕਾਨ ਤੇ ਸੌਰਵ ਦੋਨੇ ਇਕੱਠੇ ਸ਼ਿਮਲਾ ਹੀ ਤੇ ਮਨਾਲੀ ਹੀ ਘੁੰਮਦੇ ਪਏ ਆ। ਤਾਂ ਫਿਰ ਸੌਰਵ ਦੀ ਭੈਣ ਨੇ ਵੀ ਕਹਿ ਦਿੱਤਾ ਚਲੋ ਦੋਨੇ ਜਾਣੇ ਮਿਲ ਕੇ ਇੰਜੋਏ ਕਰੋ। ਤਾਂ ਉਹਨਾਂ ਨੇ ਜ਼ਿਆਦਾ ਕੁਐਸਚਨ ਨਹੀਂ ਕੀਤੇ, ਪਰ ਜਦੋਂ ਫੋਨ ਕਰਨ ਦੀ ਕੋਸ਼ਿਸ਼ ਕਰਦੇ ਸੀ ਤਾਂ ਸੌਰਵ ਫੋਨ ਨਹੀਂ ਸੀ ਚੱਕਦਾ, ਉਹਨਾਂ ਨੂੰ ਇੱਕ ਟੈਕਸਟ ਮੈਸੇਜ ਭੇਜ ਦਿੰਦਾ ਸੀਗਾ। ਤੇ ਇੱਧਰ ਵਾਲੇ ਪਾਸੇ ਮੁਸਕਾਨ ਤੇ ਸਾਹਿਲ ਮਿਲ ਕੇ ਸ਼ਰਮ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਪਏ ਸੀ। ਚੌਦਾਂ ਮਾਰਚ ਨੂੰ ਇਹਨਾਂ ਨੇ ਕਸੋਲ ਦੇ ਵਿੱਚ ਨਸ਼ਾ ਕਰਕੇ ਵੀਡੀਓ ਵੀ ਬਣਾਈਆਂ, ਆ ਰਹੀਆਂ ਉਹਦੀਆਂ ਵੀਡੀਓ, ਇਹ ਇੱਧਰਲੇ ਪਾਸੇ ਪੂਰਾ ਇੰਜੋਏ ਕਰਦੇ ਪਏ ਸੀਗੇ।
ਤਾਂ ਫਿਰ ਇਹਨਾਂ ਨੇ ਬਹੁਤ ਸਾਰਾ ਉੱਥੇ ਪੈਸਾ ਵੀ ਖਰਚ ਕੀਤਾ। ਉਹ ਪੈਸਾ ਵੀ ਕਿਹਦਾ ਸੀਗਾ? ਸੌਰਵ ਦਾ, ਜੋ ਸੌਰਵ ਦੇ ਪੈਸਿਆਂ ਦੇ ਉੱਤੇ ਉਹਨੂੰ ਹੀ ਖਤਮ ਕਰਕੇ ਇੱਥੇ ਐਸ਼ ਕਰਦੇ ਪਏ ਸੀਗੇ। ਜਦੋਂ ਇਹਨਾਂ ਦਾ ਪੈਸਾ ਖਤਮ ਹੋ ਗਿਆ, ਦੂਜੇ ਪਾਸੇ ਜਿਹੜੀ ਮੁਸਕਾਨ ਦੀ ਮਕਾਨ ਮਾਲਕਣ ਸੀਗੀ, ਉਹ ਕਹਿੰਦੀ ਸੀ ਮੈਂ ਘਰ ਰੈਨੋਵੇਟ ਕਰਨਾ ਵਾ, ਤਾਂ ਤੈਨੂੰ ਇਹ ਕਮਰਾ ਖਾਲੀ ਕਰਨਾ ਪਊਗਾ। ਤਾਂ ਮੁਸਕਾਨ ਨੇ ਕਿਹਾ ਵੀ ਮੈਂ ਤਾਂ ਘਰੋਂ ਬਾਹਰ ਆਈ ਹੋਈ ਹਾਂ, ਅਸੀਂ ਥੋੜ੍ਹੇ ਦਿਨਾਂ ਤੱਕ ਆ ਕੇ ਇਸ ਮਕਾਨ ਨੂੰ ਖਾਲੀ ਕਰ ਦੇਵਾਂਗੇ। ਇੱਥੋਂ ਦੀ ਉਹਦਾ ਪਲਾਨ ਹੋਰ ਵਧੀਆ ਹੋ ਗਿਆ ਵੀ ਉਸ ਡਰਮ ਨੂੰ ਟਿਕਾਣੇ ਲਾਉਣ ਵਾਸਤੇ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਪਈ, ਵੀ ਮਕਾਨ ਸ਼ਿਫਟ ਕਰਨ ਦੇ ਬਹਾਨੇ ਅਸੀਂ ਡਰਮ ਨੂੰ ਵੀ ਟਿਕਾਣੇ ਲਾ ਦੇਵਾਂਗੇ। ਤਾਂ ਫਿਰ ਜਦੋਂ ਮੁਸਕਾਨ ਤੇ ਸਾਹਿਲ ਦੇ ਕੋਲ ਪੈਸਾ ਖਤਮ ਹੋ ਗਿਆ, ਤਾਂ ਇਹਨਾਂ ਨੇ ਸੌਰਵ ਦਾ ਕਾਰਡ ਯੂਜ਼ ਕੀਤਾ, ਜਿਹਦੇ ਵਿੱਚ ਛੇ ਲੱਖ ਰੁਪਇਆ ਸੀਗਾ। ਉਹ ਕਾਰਡ ਨੂੰ ਜਦੋਂ ਇਹਨਾਂ ਨੇ ਟ੍ਰਾਂਜੈਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਟ੍ਰਾਂਜੈਕਸ਼ਨ ਫੇਲ ਹੋ ਗਈ। ਇਹਨਾਂ ਕੋਲ ਸਾਰਾ ਪੈਸਾ ਖਤਮ ਹੋ ਗਿਆ, ਮਜਬੂਰੀ ਦੇ ਵਿੱਚ ਇਹਨਾਂ ਨੂੰ ਵਾਪਸ ਆਉਣਾ ਪਿਆ। ਤਾਂ ਫਿਰ ਵਾਪਸ ਆ ਕੇ ਇਹਨਾਂ ਨੇ ਉਸ ਮਕਾਨ ਨੂੰ ਖਾਲੀ ਕਰਨ ਦੀ ਟਰਾਈ ਕੀਤੀ। ਸਾਹਿਲ ਆਪਣੇ ਘਰ ਚਲਾ ਗਿਆ, ਮੁਸਕਾਨ ਨੇ ਦੋ ਮਜ਼ਦੂਰ ਬੁਲਾਏ, ਮਜ਼ਦੂਰ ਲਿਆ ਕੇ ਉਸ ਕਮਰੇ ਨੂੰ ਹੌਲੀ ਹੌਲੀ ਖਾਲੀ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਸ ਮਕਾਨ ਨੂੰ ਖਾਲੀ ਕਰਦੇ ਲਾਸਟ ਦੇ ਵਿੱਚ ਉਹ ਡਰਮ ਰਹਿ ਗਿਆ। ਡਰਮ ਇੰਨਾ ਜ਼ਿਆਦਾ ਭਾਰਾ ਸੀਗਾ, ਉਹ ਮਜ਼ਦੂਰਾਂ ਕੋਲੋਂ ਚੱਕ ਨਹੀਂ ਹੋਇਆ। ਗਲਤੀ ਦੇ ਨਾਲ ਉਹ ਡਰਮ ਜਦੋਂ ਖੁੱਲ੍ਹ ਗਿਆ, ਉਹਦੀ ਸਮੈਲ ਦੇ ਨਾਲ ਉਹਨਾਂ ਨੂੰ ਸ਼ੱਕ ਪਿਆ, ਕਿਉਂਕਿ ਇੱਦਾਂ ਦੇ ਬਹੁਤ ਸਾਰੇ ਕੇਸ ਆਲਰੇਡੀ ਨਿਊਜ਼ਾਂ 'ਤੇ ਚੱਲਦੇ ਫਿਰਦੇ ਸੀਗੇ। ਕਿਉਂਕਿ ਤੁਹਾਨੂੰ ਪਤਾ ਕਈ ਵਾਰੇ ਘਰ ਵਾਲੇ ਨੇ ਆਪਣੀ ਘਰ ਵਾਲੀ ਨੂੰ ਹੀ ਵੱਢ ਕੇ ਕੁੱਕਰ ਦੇ ਵਿੱਚ ਪਕਾ ਦਿੱਤਾ, ਇੱਦਾਂ ਦੇ ਤੰਦੂਰ ਕਾਂਡ ਬਹੁਤ ਸਾਰੇ ਕੇਸ ਆ ਜਿਨ੍ਹਾਂ ਦੀਆਂ ਵੀਡੀਓਜ਼ ਮੈਂ ਆਲਰੇਡੀ ਆਪਣੇ ਚੈਨਲ 'ਤੇ ਪਾਈਆਂ ਵੀ ਹੋਈਆਂ, ਤੁਸੀਂ ਦੇਖ ਸਕਦੇ ਹੋ। ਫਿਰ ਇਹ ਚੀਜ਼ ਤੋਂ ਦੋ ਮਜ਼ਦੂਰਾਂ ਨੂੰ ਸ਼ੱਕ ਪਿਆ ਤਾਂ ਉਹ ਭੱਜ ਕੇ ਸਿੱਧਾ ਹੀ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚੇ। ਪੁਲਿਸ ਨੂੰ ਜਾ ਕੇ ਉਹਨਾਂ ਨੇ ਇਹ ਗੱਲ ਦੱਸੀ ਵੀ ਇੱਥੇ ਇੱਦਾਂ ਇੱਦਾਂ ਸਾਨੂੰ ਇੱਕ ਡਰਮ ਮਿਲਿਆ, ਤਾਂ ਪਲੀਜ਼ ਜਾ ਕੇ ਦੇਖੋ, ਸਾਨੂੰ ਕੋਈ ਨਾ ਕੋਈ ਉਸ ਘਰ ਦੇ ਵਿੱਚ ਗੜਬੜ ਲੱਗਦੀ ਆ। ਤਾਂ ਪੁਲਿਸ ਵਾਲਿਆਂ ਨੇ ਬਿਨਾਂ ਟਾਈਮ ਵੇਸਟ ਕੀਤੇ ਉਸ ਘਰ ਦੇ ਵਿੱਚ ਪਹੁੰਚੇ ਤਾਂ ਜਾ ਕੇ ਉਸ ਡਰਮ ਨੂੰ ਅੱਠ ਨੌ ਜਣਿਆਂ ਨੇ ਘੜੀਸ ਕੇ ਇੱਕ ਗੱਡੀ ਦੇ ਉੱਤੇ ਲੱਦ ਕੇ ਤਾਂ ਲੈਬ ਦੇ ਵਿੱਚ ਲਿਆਂਦਾ। ਤਾਂ ਫਿਰ ਇੱਕ ਮਜ਼ਦੂਰ ਦੁਆਰਾ ਕਟਰ ਦੇ ਨਾਲ ਉਸ ਡਰਮ ਨੂੰ ਜਦੋਂ ਵੱਢਿਆ, ਉਹ ਸੀਮੈਂਟ ਦੇ ਵਿੱਚ ਭਰੀ ਹੋਈ ਇੱਕ ਪੂਰੀ ਬੋਡੀ ਮਿਲੀ, ਜਿਹਦੇ ਪੰਦਰਾਂ ਟੁਕੜੇ ਕੀਤੇ ਹੋਏ ਸੀਗੇ। ਉਹ ਬੋਡੀ ਸੌਰਵ ਦੀ ਸੀਗੀ। ਇਸ ਚੀਜ਼ ਨੂੰ ਦੇਖ ਕੇ ਮੀਡੀਆ ਦੇ ਵਿੱਚ ਹਾਹਾਕਾਰ ਮੱਚ ਗਈ ਵੀ ਇਹ ਕੌਣ ਕਰ ਸਕਦਾ ਆ। ਸੱਚੀ ਹੋਣ ਵਾਸਤੇ ਮੁਸਕਾਨ ਨੇ ਆਪਣੀ ਮੰਮੀ ਨੂੰ ਫੋਨ ਲਗਾਇਆ ਵੀ ਸੌਰਵ ਨੂੰ ਉਹਦੇ ਘਰਦਿਆਂ ਨੇ ਉਹਨੂੰ ਖਤਮ ਕਰ ਦਿੱਤਾ ਵਾ ਤੇ ਮੈਂ ਉੱਥੇ ਕੁਛ ਨਹੀਂ ਕਰ ਸਕੀ, ਮੇਰੇ ਸਾਹਮਣੇ ਉਹਨਾਂ ਨੇ ਸੌਰਵ ਨੂੰ ਖਤਮ ਕਰ ਦਿੱਤਾ। ਮਾਂ ਨੇ ਮੁਸਕਾਨ ਨੂੰ ਆਪਣੇ ਕੋਲ ਬੁਲਾ ਲਿਆ ਤੇ ਜਦੋਂ ਮੁਸਕਾਨ ਉਹਦੇ ਘਰ ਪਹੁੰਚੀ ਤਾਂ ਦੂਜੇ ਪਾਸੇ ਉਹ ਡਰਮ ਦਾ ਖੁਲਾਸਾ ਆਲਰੇਡੀ ਹੋ ਚੁੱਕਿਆ ਸੀ, ਜਿਹਦੇ ਕਰਕੇ ਪੁਲਿਸ ਵਾਲਿਆਂ ਨੂੰ ਮੁਸਕਾਨ ਦੀ ਭਾਲ ਸੀਗੀ। ਉਹ ਫਟਾਫਟ ਮੁਸਕਾਨ ਦੇ ਘਰ ਵਿੱਚ ਗਏ, ਉਸਦੀ ਮਾਂ ਦੇ ਘਰੋਂ ਜਾ ਕੇ ਮੁਸਕਾਨ ਨੂੰ ਅਰੈਸਟ ਕੀਤਾ। ਤਾਂ ਫਿਰ ਇਸ ਦੇ ਵਿੱਚ ਮੁਸਕਾਨ ਨੇ ਸਾਹਿਲ ਦਾ ਨਾਮ ਵੀ ਲੈ ਲਿਆ, ਜਿਹਦੇ ਕਰਕੇ ਸਾਹਿਲ ਵੀ ਪੁਲਿਸ ਵਾਲਿਆਂ ਨੇ ਅਰੈਸਟ ਦੇ ਵਿੱਚ ਕਰ ਲਿਆ ਤੇ ਦੋਨਾਂ ਨੂੰ ਅਰੈਸਟ ਕਰ ਲਿੱਤਾ। ਲਿਜਾ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਇਹ ਸਾਰੀ ਕਹਾਣੀ ਜੋ ਤੁਹਾਨੂੰ ਦੱਸੀ ਆ, ਇਹਨਾਂ ਨੇ ਇੱਕ ਇੱਕ ਕਰਕੇ ਸਾਰੀ ਗੱਲਬਾਤ ਦੱਸੀ। ਤਾਂ ਇੱਕ ਚੀਜ਼ ਗੱਲ ਹੋਰ ਹੈਰਾਨ ਕਰਨ ਵਾਲੀ ਸੀ, ਜਿਹੜਾ ਸਾਹਿਲ ਸੀਗਾ, ਸਾਰਿਆਂ ਨੂੰ ਇਹੀ ਸ਼ੱਕ ਹੋਣਾ ਵੀ ਸਾਹਿਲ ਨੇ ਮੁਸਕਾਨ ਨੂੰ ਚੱਕਰਾਂ ਦੇ ਵਿੱਚ ਪਾ ਕੇ ਇਹ ਕੰਮ ਕੀਤਾ ਹੋਣਾ, ਬਟ ਇੱਥੇ ਸਾਰਿਆਂ ਦੀ ਸੋਚ ਇੱਥੇ ਗਲਤ ਸੀ, ਕਿਉਂਕਿ ਸਾਹਿਲ ਦੀ ਮਾਂ ਦੁਨੀਆ ਤੇ ਹੈ ਨਹੀਂ ਸੀਗੀ, ਉਹ ਖਤਮ ਹੋ ਚੁੱਕੀ ਸੀ। ਸਾਹਿਲ ਇਕੱਲਾ ਸੀਗਾ। ਤਾਂ ਫਿਰ ਸਾਹਿਲ ਨਸ਼ਾ ਕਰਕੇ ਸਨੈਪਚੈਟ ਦੇ ਉੱਤੇ ਇੱਕ ਆਈਡੀ ਬਣਾ ਕੇ ਆਪਣੇ ਆਪ ਨੂੰ ਹੀ ਮੈਸੇਜ ਕਰਦਾ ਸੀਗਾ, ਯਾਨੀ ਕਿ ਉਹਦੀ ਮਾਂ ਬਣ ਕੇ ਮੈਸੇਜ ਕਰਦਾ ਸੀਗਾ ਵੀ ਮੈਂ ਤੇਰੀ ਮਾਂ ਬੋਲਦੀ ਪਈ ਹਾਂ, ਤੇ ਅੱਗੋਂ ਦੀ ਦੂਸਰੀ ਸਨੈਪਚੈਟ ਆਈਡੀ ਤੋਂ ਸਾਹਿਲ ਰਿਪਲਾਈ ਕਰਦਾ ਸੀਗਾ। ਇੱਦਾਂ ਇਹ ਸੋਚਦਾ ਸੀਗਾ ਵੀ ਮਾਂ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਹੈ, ਮੈਂ ਇਕੱਲਾ ਨਹੀਂ ਹੈਗਾ। ਬਾਕੀ ਇਹਦੇ ਕਮਰੇ ਦੇ ਵਿੱਚ ਜਾ ਕੇ ਦੇਖ ਕੇ ਲੱਗਦਾ ਸੀਗਾ ਇਹ ਤੰਤਰ ਵਿੱਦਿਆ ਤੇ ਥੋੜ੍ਹਾ ਜਿਹਾ ਯਕੀਨ ਰੱਖਦਾ ਸੀਗਾ, ਜਿਹਦੇ ਦੁਆਰਾ ਆਪਣੀ ਮੰਮੀ ਦੇ ਨਾਲ ਗੱਲ ਕਰਦਾ ਸੀ। ਬਟ ਇਹਦਾ ਫਾਇਦਾ ਕਿਹਨੇ ਚੱਕਿਆ? ਮੁਸਕਾਨ ਨੇ। ਮੁਸਕਾਨ ਨੂੰ ਇਹ ਗੱਲਬਾਤ ਸਾਹਿਲ ਨੇ ਆਲਰੇਡੀ ਦੱਸੀ ਹੋਈ ਸੀ। ਤਾਂ ਫਿਰ ਮੁਸਕਾਨ ਨੇ ਕੀ ਕੀਤਾ, ਆਪਣੇ ਭਰਾ ਦੇ ਪ੍ਰੂਫਾਂ ਤੋਂ ਇੱਕ ਸਿਮ ਲੈ ਕੇ ਸਨੈਪਚੈਟ ਆਈਡੀ ਕ੍ਰੀਏਟ ਕਰਕੇ ਸਾਹਿਲ ਨੂੰ ਆਪਣੇ ਪਲਾਨ ਦੇ ਵਿੱਚ ਸ਼ਾਮਿਲ ਕੀਤਾ। ਉਹਨੇ ਕਿਹਾ ਮਾਂ ਬਣ ਕੇ ਵੀ ਮੈਂ ਤੇਰੀ ਮਾਂ ਬੋਲਦੀ ਪਈ ਹਾਂ, ਵੀ ਮੇਰੇ ਕੋਲੋਂ ਹੁਣ ਵਾਪਸ ਨਹੀਂ ਆ ਹੋਣਾ, ਬਟ ਮੈਂ ਤੈਨੂੰ ਇੱਕ ਚੀਜ਼ ਦੱਸਦੀ ਹਾਂ ਵੀ ਮੁਸਕਾਨ ਬਹੁਤ ਵਧੀਆ ਕੁੜੀ ਆ ਤੇ ਤੂੰ ਇਹਦੇ ਨਾਲ ਹੀ ਵਿਆਹ ਕਰਾਏਂਗਾ, ਠੀਕ ਆ। ਤਾਂ ਇਹ ਵਿਆਹ ਕਰਾਉਣ ਵਾਸਤੇ ਤੈਨੂੰ ਜਿਹੜਾ ਉਹਦਾ ਘਰ ਵਾਲਾ ਸੌਰਵ ਆ ਉਹਨੂੰ ਖਤਮ ਕਰਨਾ ਪੈਣਾ, ਯਾਨੀ ਕਿ ਉਹਦਾ ਵੱਧ ਕਰਨਾ ਪੈਣਾ ਆ। ਇਹ ਵੱਧ ਵਰਡ ਦਾ ਯੂਜ਼ ਉਹਨੇ ਕੀਤਾ ਸੀਗਾ। ਤਾਂ ਜਿੱਥੋਂ ਦੀ ਨਸ਼ਾ ਕਰਕੇ ਇਹ ਗੱਲਾਂ ਨੂੰ ਸਾਹਿਲ ਨੇ ਸੀਰੀਅਸ ਲੈ ਲਿਆ ਸੀਗਾ। ਉਹ ਇੰਨਾ ਕੁ ਜ਼ਿਆਦਾ ਨਸ਼ੇ 'ਚ ਭੰਡ ਰਹਿੰਦਾ ਸੀਗਾ ਨਾ ਵੀ ਉਹਨੂੰ ਉਹਦੀਆਂ ਗੱਲਾਂ 'ਤੇ ਯਕੀਨ ਆਉਂਦਾ ਸੀਗਾ। ਜੋ ਸਨੈਪਚੈਟ ਦੇ ਉੱਤੇ ਉਹਦੀ ਮਾਂ ਨੇ ਕਹਿ ਦਿੱਤਾ, ਉਹਦੀਆਂ ਹਰ ਗੱਲਾਂ 'ਤੇ ਯਕੀਨ ਕਰਦਾ ਸੀ, ਜਿਹਦੇ ਕਰਕੇ ਉਹਨੇ ਯਾਨੀ ਕਿ ਉਹਦੀ ਮਾਂ ਸਮਝ ਕੇ ਉਹਨੇ ਉਹਦੀਆਂ ਗੱਲਾਂ ਦੇ ਵਿੱਚ ਆ ਕੇ ਸੌਰਵ ਨੂੰ ਖਤਮ ਕਰ ਦਿੱਤਾ। ਪਹਿਲਾਂ ਸਾਹਿਲ ਇੱਦਾਂ ਦਾ ਹੁੰਦਾ ਸੀਗਾ, ਪਰ ਜਦੋਂ ਇਹ ਦੋਨੇ ਆਪਸ ਦੇ ਵਿੱਚ ਮਿਲੇ ਉਸ ਤੋਂ ਬਾਅਦ ਇਸ ਤਰੀਕੇ ਦਾ ਹੋ ਗਿਆ। ਤੇ ਦੋਸਤੋ ਇੱਦਾਂ ਮਿਲ ਕੇ ਇਹਨਾਂ ਦੋਨਾਂ ਨੇ ਇੱਕ ਭੋਲੇ ਭਾਲੇ ਬੰਦੇ ਨੂੰ, ਜਿਹੜਾ ਆਪਣੀ ਘਰਵਾਲੀ ਤੇ ਕੁੜੀ ਦੇ ਫਿਊਚਰ ਵਾਸਤੇ ਸਾਰਾ ਕੁਝ ਕਰਦਾ ਰਿਹਾ, ਲਾਸਟ ਦੇ ਵਿੱਚ ਆ ਕੇ ਉਹਦੀ ਘਰਵਾਲੀ ਨੇ ਉਹਨੂੰ ਹੀ ਖਤਮ ਕਰ ਦਿੱਤਾ। ਇੱਦਾਂ ਦਾ ਇੱਕ ਕੇਸ ਨਹੀਂ, ਬਹੁਤ ਸਾਰੇ ਕੇਸ ਮੈਂ ਆਲਰੇਡੀ ਆਪਣੇ YouTube channel ਤੇ Facebook page ਤੇ ਪਾ ਚੁੱਕਿਆ, ਕਿਸੇ ਨੇ ਦੇਖਣੇ ਹੋਣ ਤੁਸੀਂ ਦੇਖ ਸਕਦੇ ਆ। ਅੱਜ ਦਾ ਮਾਹੌਲ ਬਹੁਤ ਜ਼ਿਆਦਾ ਗੰਦਾ ਆ, ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬੰਦੇ ਵੀ ਬਿਲਕੁਲ ਸਤਰਕ ਹੋ ਜਾਣ ਤੇ ਜਨਾਨੀਆਂ ਵੀ ਬਿਲਕੁਲ ਸਤਰਕ ਹੋ ਜਾਣ। ਕਿਸੇ ਥਰਡ ਪਰਸਨ ਦੇ ਚੱਕਰਾਂ ਦੇ ਵਿੱਚ ਆ ਕੇ ਆਪਣੀ ਫੈਮਿਲੀ ਨੂੰ ਖਤਮ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਵੀ ਇੱਦਾਂ ਦੇ ਬਹੁਤ ਸਾਰੇ ਕੇਸ ਆਏ ਹੋਏ ਆ। ਮੈਂ ਪੰਜਾਬ ਦੇ ਕੇਸ ਘੱਟ ਕਵਰ ਇਸ ਕਰਕੇ ਕਰਦਾ ਕਿਉਂਕਿ ਉਹਦਾ ਸਾਡੇ ਉੱਤੇ ਪੁੱਠਾ ਐਕਸ਼ਨ ਆਉਣ ਲੱਗ ਜਾਂਦਾ ਹੈ, ਕਿਉਂਕਿ ਫਿਰ ਉਹਨਾਂ ਦੇ ਫੈਮਿਲੀ ਦੇ ਵਾਲੇ ਆ ਕੇ ਸਾਡੇ ਨਾਲ ਕੁਐਸਚਨ ਕਰਨ ਲੱਗ ਜਾਂਦੇ ਆ, ਗੱਲਬਾਤ ਕਰਨ ਲੱਗ ਜਾਂਦੇ ਆ, ਜਿਹਦੇ ਕਰਕੇ ਮੇਰੇ ਨਾਲ ਇੱਕ ਵਾਰੀ ਆਲਰੇਡੀ ਇਹ ਕੰਮ ਹੋ ਚੁੱਕਿਆ, ਤਾਂ ਮੈਂ ਪੰਜਾਬ ਦੇ ਕੇਸ ਘੱਟ ਕਵਰ ਕਰਦਾ। ਦੋਸਤੋ ਇਹ ਸੀਗੀ ਅੱਜ ਦੀ ਸਟੋਰੀ। ਮੇਰਠ ਦਾ ਇਹ ਕੇਸ ਆ ਜੋ ਅੱਜ ਤੋਂ ਹਫ਼ਤਾ ਪਹਿਲਾਂ ਦਾ ਕੇਸ ਸੀਗਾ। ਇੱਕ ਇੱਕ ਗੱਲ ਹੰਡਰਡ ਪਰਸੈਂਟ ਸੱਚ ਆ, ਨਹੀਂ ਯਕੀਨ ਤਾਂ ਤੁਸੀਂ ਮੇਰਠ ਜਾ ਕੇ ਉਹਦੇ ਆਸੇ-ਪਾਸੇ ਦੇ ਗੁਆਂਢੀਆਂ ਕੋਲੋਂ ਵੀ ਪੁੱਛ ਸਕਦੇ ਆ ਵੀ ਇੱਕ ਇੱਕ ਚੀਜ਼ ਇਹ ਕਲੀਅਰ ਦੱਸੀ ਗਈ ਆ। ਤੇ ਦੋਸਤੋ ਅੱਜ ਦਾ ਕੇਸ ਸਿਰਫ ਇੰਨਾ ਕੁ ਸੀਗਾ। ਜੇ ਤੁਹਾਨੂੰ ਮੇਰੇ ਸਾਡੇ ਵੱਲੋਂ ਦਿੱਤੀ ਜਾਣਕਾਰੀ ਕਲੀਅਰ ਸਹੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਕਿਸੇ ਦੇ ਨਾਲ ਇਹ ਕਾਂਡ ਨਾ ਹੋ ਸਕੇ। ਤਾਂ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ। ਉਦੋਂ ਤੱਕ ਲਈ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ, ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।